ਬਹੁਤ ਹੀ ਇਤਿਹਾਸਕ ਦਿਨ ਪੰਜਾਬ ਲਈ ਜੋ ਬਣ ਗਿਆ ਨੰਗਲ ਡੈਮ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬ ਦੇ ਹੱਕਾਂ ਪ੍ਰਤੀ ਆਪਣਾ ਜਜ਼ਬਾ ਤੇ ਜੋਸ਼ ਰੱਖਣ ਵਾਲੇ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਵੀ ਆਏ ਨੇ ਸਾਰਿਆਂ ਦਾ ਮੈਂ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦਾ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰਮੱਥੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਤਿਹਾਸਿਕ ਧਰਤੀ ਹੈ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਆ ਜੇ ਇਸ ਧਰਤੀ ਤੇ ਇਕਸਤਰਾ ਦਾ ਦਿਨ 21 ਮਈ ਦਾ ਕਿ ਅ ਲਗਭਗ 20 ਦਿਨ ਪਹਿਲਾਂ ਮੇਰੇ ਸਾਰੇ ਕੈਬਨਿਟਰੀ ਸਾਥੀ ਬੈਠੇ ਨੇ ਐਮ ਐਲ ਏ ਸਹਿਬਾਨ ਬੈਠੇ ਨੇ ਚੀਰਮੈਨ ਸਾਹਿਬ ਬੈਠੇ ਨੇ ਸਾਰੇ 1 ਮਈ ਨੂੰ ਅਚਾਨਕ ਬੀਵੀ ਐਨ ਵੀ ਨੇ ਇੱਕ ਫਰਮਾਨ ਜਾਰੀ ਕਰਤਾ ਜੀ 4500 ਕਿਊਸੇਟ ਪਾਣੀ ਹੋਰ ਛੱਡੋ ਛੱਡੋ ਨਹੀਂ ਛੱਡਣ ਦਾ ਫੈਸਲਾ ਅਸੀਂ ਕਿਵੇਂ ਇਦਾਂ ਕਿਵੇਂ ਕਰ ਲੂਗੇ ਤੁਸੀਂ ਵੀ ਤੁਹਾਡਾ ਜਿਹੜਾ ਬਣਦਾ ਸੀ ਗਾਹਰੇ ਨੇ ਦਾ ਉਹ ਅਸੀਂ ਤੁਹਾਨੂੰ ਦੇ ਦੇਤਾ ਤੁਸੀਂ ਆਪਣਾ 31 ਮਾਰਚ ਤੱਕ ਵਰਤ ਲਿਆ ਅਪ੍ਰੈਲ ਤੁਹਾਡਾ 4000 ਕਿਊਸਿਕ ਮਾਨਵਤਾ ਦੇ ਆਧਾਰ ਤੇ ਅਸੀਂ ਦੇਈ ਜਾਂਦੇ ਜਲੋਂ ਪੀਣ ਵਾਸਤੇ ਤੇ ਅਪ੍ਰੈਲ ਤੋਂ ਬਾਅਦ ਉਹਦੇ ਨਾਲ ਨਿਕਲ ਗਿਆ ਮਈ 'ਚ ਤੁਹਾਨੂੰ ਕੀ ਹੋ ਗਿਆ ਕਿਹੜੀ ਫਸਲ ਬੀਜੋਗੇ ਵੀ 8 ਦਿਨਾਂ ਵਾਸਤੇ ਪਾਣੀ ਦਿਓ ਕਹਿੰਦੇ ਉਹ 8 ਦਿਨਾਂ ਵਾਸਤੇ ਨਹੀਂ ਸੀ ਅਸਲ 'ਚ ਉਹ ਪ੍ਰਾਣੀਆਂ ਆਤਾਂ ਨੂੰ ਕਾਇਮ ਰੱਖਣਾ ਚਾਹੁੰਦੇ ਸੀ ਵੀ ਸਾਨੂੰ ਤਾਂ ਇਹੀ ਮਿਲ ਜਾਂਦਾ ਹੁੰਦਾ ਬਾਅਦ 'ਚ ਹੁਣ ਪ੍ਰਾਣੀਆਂ ਆਤਾਂ ਕੀ ਸੀ ਪ੍ਰਾਣੀਆਂ ਸਰਕਾਰਾਂ ਨੇ ਪਾਈਆਂ ਸੀ ਉਹਦੇ ਵਿੱਚ ਵੀ ਪਾਣੀਆਂ ਦੇ ਰੱਖੇ ਉਹਦੇ ਵਿੱਚ ਵੀ ਹੁੰਦੇ ਸੀ ਉਹਨਾਂ ਸਰਕਾਰਾਂ 'ਚ ਆ ਮੀਡੀਆ ਵਾਲੇ ਵੀ ਬੈਠੇ ਆ ਇਹਨਾਂ ਨੇ ਪਾਣੀਆਂ ਦੇ ਰੱਖ ਕੇ ਦੇਖਿਆ ਉਹਨੇ ਉਹਨਾਂ ਨੂੰ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੁਣ ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀਮਤ ਹੁੰਦੀ ਹੈ ਔਰ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹੁਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਉਹਨਾਂ ਨੇ ਕਦੇ ਨੱਕੇ ਤੇ ਕੋਈ ਬੈ ਕੇ ਕਦੇ ਨਕਾ ਵੱਡਿਆ ਹੋਵੇ ਜਾਂ 15 ਮਿੰਟ ਜਾਂ 20 ਮਿੰਟ ਦੀ ਵਾਰੀ ਹੋਵੇ ਕਦੇ ਤੇ ਮਿੰਟ ਤੇ ਇਹਦਾ ਮੂਰੇ ਹੁੰਦਾ ਹੈ ਜਿਹਨੇ ਅਗਲਾ ਨੱਕਾ ਵੱਡਣਾ ਹੁੰਦਾ ਨਾਲ 20 ਦਿਨ ਗਡਾਸਾ ਲੈ ਕੇ ਆਉਂਦਾ ਉਹ ਵੀ ਇੱਕ ਅੱਧੇ ਮਿੰਟ ਦਾ ਰੌਲਾ ਨਾ ਪਾ ਜੇ ਫਿਰ ਉਹ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇਹ ਕੰਮ ਕੀਤਾ ਹੀ ਨਹੀਂ ਸੋ ਮੈਂ ਇੱਕ ਤਰੀਕ ਨੂੰ ਇੱਥੇ ਆਇਆ ਇੱਥੇ ਇਸੇ ਜਗ੍ਹਾ ਤੇ ਅਸੀਂ ਕਹਿੰਦਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ ਆਵਦਾ ਜੇ ਕੋਈ ਇਧਰੋਂ ਦਿਲ ਦੀ ਥੋੜਾ ਬੰਦ ਹੈ ਮੱਤ ਮੁਦਲਵੀ ਦੀ ਲੈ ਇੱਥੋਂ ਦਿੰਦੇ ਅਸੀਂ ਸਾਡੇ ਕੋਲੇ ਨਹੀਂ ਪਾਣੀ ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ ਪੁਰਾਣੀਆਂ ਆਤਾਂ ਛੱਡੋ ਹਜੇ ਵੀ ਇਹਨਾਂ ਨੂੰ 15.06 ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਿਤ ਕੀਤਾ ਸੀ ਤੇ 16.48 ਵਰਤ ਲਿਆ ਇਹਨਾਂ ਨੇ ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਤੇ ਤੋਂ ਮਤਲਬ 1,42,678 ਕਿਊਸਿਕ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਜਾਂਦੇ ਹੋਰ ਔਰ ਪੰਜਾਬ ਨੇ ਕਦੇ ਵੀ ਮੈਂ ਵਿਧਾਨ ਸਭਾ ਜੀ ਦੱਸਿਆ ਸੀ ਕਿ ਉਹ ਸਪੈਸ਼ਲ ਸੈਸ਼ਨ ਬੁਲਾਇਆ ਸੀ ਪੰਜਾਬ ਨੇ ਕਦੇ ਵੀ ਸਾਡੇ ਜਿੱਤਾ ਹਾਕਮ ਜਿਹੜੇ ਮੂਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲੋ ਜਾਂ ਕਹਿ ਲੋ ਜਾਂ ਆਪ ਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ 75 76 70% ਤੋਂ ਵੱਧ ਕਦੇ ਨਹੀਂ ਵਰਤਿਆ ਇਸ ਵਾਰ ਪਹਿਲੀ ਵਾਰ ਹੋਇਆ ਅਸੀਂ 94.9% ਤੇ ਜਾਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ ਕਿਉਂਕਿ ਅਸੀਂ ਕੱਸੀਆਂ ਪੁਰਾਣੀਆਂ ਕੱਸੀਆਂ ਚਲਾ ਲੀਆਂ ਪਾਈਪਾਂ ਪਾ ਲੀਆਂ ਪੁਰਾਣੇ ਰਜਵਾਹੇ ਨਹਿਰਾਂ ਜਿਹੜੀਆਂ ਬੰਦ ਪਈਆਂ ਸੀ ਦਰਖਤ ਧੁੱਬ ਗਏ ਸੀ ਉਹ ਚਲਾ ਲੀਆਂ ਸੀ ਅਸੀਂ ਆਪਣਾ ਪਾਣੀ ਆ ਵਰਤਣ ਲੱਗੇ ਸੀ ਕਿਹੜਾ ਕਿਸ ਦਾ ਹਿੱਸਾ ਵਰਤਿਆ ਆਇਨਾ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ 230 ਕਿਊਸਿਕ ਪਰ ਜਿਹੜਾ ਉਹ ਵਰਤਿਆ ਜਾਂਦਾ ਸੀ 230 ਕਿਊਸਿਕ ਪਰ ਪਰ ਆਵਰ 230 ਕਿਊਸਿਕ ਪਰ ਆਵਰ ਇਹਨਾਂ ਦਿਨਾਂ 'ਚ ਵਰਤਿਆ ਜਾਂਦਾ ਸੀ ਪਹਿਲੀ ਵਾਰ ਹੋਊਗਾ ਕਿ ਅਸੀਂ 3000 ਕਿਲੋਸਿਕ ਪਾਰਾਵਰ ਆਉਣ ਵਰਤਾਂਗੇ ਇਸ ਕਰਕੇ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈਗੀ ਨਾ ਜੀ 700 ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪ ਲੈ ਨਹੀਂ ਪਾਤੀ ਜੀ 700 ਕਿਲੋ ਪੰਜਾਬ ਦੀ ਕਿਸੇ ਵੀ ਪਾਇਪ ਬਣਾਉਣ ਵਾਲੀ ਸਿਮਿੰਟ ਦੇ ਪਾਈਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ ਇੱਕ ਪਾਈਪ ਲੱਭ ਗਈ ਸਾਨੂੰ ਦੇ ਦਿਓ ਬਲੈਕ ਚ ਵੇਚਣ ਲੱਗ ਗਈ ਇੱਕ ਵੀ ਫੈਕਟਰੀ ਚ ਕੋਈ ਪਾਈਪ ਹੋਵੇ ਤਾਂ ਦੱਸ ਦਿਓ ਹਰਿਆਣਾ ਦੀ ਕਿਸੇ ਫੈਕਟਰੀ ਚ ਪਾਈਪ ਪਚੀ ਹੋਵੇ ਸਾਨੂੰ ਦੱਸ ਦਿਓ ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਈਪਾਂ ਜੀ ਪਹਿਲੀ ਵਾਰ ਪੰਜਾਬ ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ ਔਰ ਮੈਨੂੰ ਕਿਸੇ ਦਾ ਫੋਨ ਆਇਆ ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ ਚ ਤੱਤ ਹੁੰਦਾ ਉਹ ਚ ਕੋਈ ਨਾ ਕੋਈ ਤੱਤ ਛੁਪਿਆ ਹੁੰਦਾ ਕਹਿੰਦਾ ਪੁੱਤ ਆ ਜਿਉਂਦਾ ਰਹਿ ਤ ਕਿਉਂ ਵਰਗਾ ਪਾਣੀ ਹੈ ਇਹ ਕਿਉਂ ਵਰਗਾ ਸਾਡੀਆਂ ਫਸਲਾਂ ਨੂੰ ਕਿਉਂ ਵਾਂਗੂ ਲੱਗੂਗਾ ਇਹ ਕਿਉਂਕਿ ਇਹਦੇ ਚ ਮਿਨਰਲਸ ਬਹੁਤ ਨੇ ਇਹ ਚ ਨਾਲ ਮਿੱਟੀ ਵੀ ਜਾਂਦੀ ਆ ਪਜਾਉ ਉਪਰਜਾਊ ਸ਼ਕਤੀਵਾਦੀ ਧਰਤੀ ਦੀ। ਕਿਥੱਲੋਂ ਪਾਣੀ ਜਿਹੜਾ ਉਹ ਵਰਤਨਾ ਘੱਟ ਹੋਊਗਾ। ਹਾਂ ਅੱਜ ਦਾ ਦਿਨ ਮੈਂ ਕਹਿੰਦੀ 21 ਤਰੀਕ ਨੂੰ ਤੁਹਾਨੂੰ ਵੈਸੀ ਮਿਲ ਜੂ। ਤੁਸੀਂ ਕਿਹੜੀ ਫਸਲ ਬੀਜਣੀ ਆ ਜਿਹੜੀ 8 ਦਿਨਾਂ ਚ ਹੋ ਜਾਂਦੀ ਹੈ। ਤੁਸੀਂ ਕਿਉਂ ਰੌਲਾ ਨਾ ਜੇ ਮੰਨੇ ਹੀ ਨਹੀਂ। ਅਸੀਂ ਕੋਰਟ 'ਚ ਵੀ ਗਏ ਫਿਰ ਕੋਰਟ 'ਚ ਵੀ ਇਹਨਾਂ ਕੋਲੇ ਕੋਈ ਜਵਾਬ ਨਹੀਂ ਹੈਗਾ। ਬਸ ਉਹੀ ਜਵਾਬ ਹੈ। ਪਹਿਲਾਂ ਤਾਂ ਸਾਨੂੰ ਮਿਲ ਜਾਣਾ ਹੁੰਦਾ ਸੀ ਜੀ। ਪਹਿਲਾਂ ਤਾਂ ਕਦੇ ਆਏ ਹੋਏ ਨਹੀਂ ਸੀਗਾ ਜੀ। ਪਹਿਲਾਂ ਵਾਲੇ ਜਵਾਨੇ ਗਏ ਭਾਈ ਹੁਣ ਪਹਿਲਾਂ ਨਾ ਹੈ ਨਹੀਂ ਹੁਣ ਕੰਮ ਉਹ ਪੁਰਾਣੀਆਂ ਆਦਤਾਂ ਛੱਡੋ ਹੁਣ ਅੱਜ ਤੋਂ 1 ਵਜੇ ਤੋਂ ਹੁਣ ਡੇਢ ਵਜੇ ਹੋਊਗਾ 1 ਵਜੇ ਤੋਂ 100 ਕਿਉ ਸਿਕ ਪਰ ਆਵਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ ਉਹਨਾਂ ਦਾ ਹੱਕ ਬਣਦਾ ਅੱਜ ਤੋਂ ਇਹਨਾਂ ਦਾ 21 ਅਗਲੀ 21 ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਉਹਨਾਂ ਕਰਕੇ ਜਿੰਨਾ ਇਹਨਾਂ ਦੀ ਕੈਪੈਸਿਟੀ ਆ ਭਾਖੜਾ ਦੀ ਉਨੀ ਕਰਕੇ ਅਸੀਂ ਉਹਨੂੰ ਰੋਜ਼ ਦੇਵਾਂਗੇ ਪਰ ਮੈਂ ਇੱਕ ਵਾਰੀ ਫੇਰ ਕਹਿਣਾ ਕੋਈ ਹਰਿਆਣੇ ਦੇ ਅਧਿਕਾਰੀ ਕੁਰੀ ਆਏ ਹੋਣਗੇ ਇੱਥੇ ਜਾ ਬੀਜੇਪੀ ਦੇ ਬੰਦੇ ਆਏ ਹੋਣਗੇ ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ 21 ਮਈ ਤੱਕ ਸੰਤੰਗ ਨਾ ਕਰਨ ਇਹਨੂੰ ਆਪਣੇ ਹਿਸਾਬ ਨਾਲ ਵਰਤ ਲਿਓ ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਰਚ ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ ਚ ਦੁਬਾਰੇ ਨਹੀਂ ਮਿਲਣਾ ਫਿਰ ਵੀ ਅਗਲੀ ਵਾਰ ਫੇਰ ਕਹੋਂ ਨਹੀਂ ਨਹੀਂ ਭੈਣੀਆਂ ਹੁੰਦਾ ਹੈ ਅੰਦਰ ਆਪਦੇ ਇਸ ਅਨੁਸਾਰ ਨਾ ਪੂਗਾ ਕਿਉਂਕਿ ਪੰਜਾਬ ਆਪਣੇ ਇਸ ਦਾ ਪਾਣੀ ਆਪ ਵਰਤਣ ਲੱਗ ਗਿਆ ਚੌਲ ਸਾਥੋਂ ਚਾਹੀਦੇ ਆ ਪੀਡੀਐਸ ਵਾਸਤੇ ਕਣਕ ਸਾਥੋਂ ਚਾਹੀਦੀ ਹੈ ਪੀਡੀਐਸ ਵਾਸਤੇ ਮੱਕੀ ਚਾਹੀਦੀ ਐ ਦਾਲਾਂ ਚਾਹੀਦੀਆਂ ਨੇ ਸਰੋਂ ਚਾਹੀਦੀ ਐ ਬਾਜਰਾ ਚਾਹੀਦਾ ਨਰਮਾ ਚਾਹੀਦਾ ਕਪਾਹ ਚਾਹੀਦੀ ਐ ਦੇਸ਼ ਵਾਸਤੇ ਪਾਣੀ ਨਾ ਪਾਣੀ ਦੇਣਾ ਪਾਣੀ ਨਹੀਂ ਪਾਣੀ ਪਾਣੀ ਨਹੀਂ ਅਸੀਂ ਗਮਲਿਆਂ ਦੇ ਬੀਜੀਏ ਫਿਰ ਹਣ ਕਣਕਾਂ ਕੋਈ ਕੋਈ ਤਾਂ ਮਤਲਬ ਤੱਤ ਵਾਲੀ ਗੱਲ ਕਰ ਲਓ ਯਾਰ ਕਿਹੜੀ ਗੱਲ ਐ ਸਾਰੇ ਪਿੰਡਾਂ ਵਾਲੇ ਆਪਾਂ ਜੇ ਪਾਣੀ ਨਹੀਂ ਹੈਗਾ ਫਿਰ ਆਪਾਂ ਕਿਵੇਂ ਬੀਜਾਂਗੇ ਬਰਾਨੀਆਂ ਕਿੱਥੋਂ ਬਿਜਲੀ ਬਰਾਨੀਆਂ ਪਹਿਲਾਂ ਬਰਾਨੀਆਂ ਹੁੰਦੀਆਂ ਸੀ ਤਾਹਾਂ ਦੇਖੀ ਜਾਂਦੇ ਰਹਿੰਦੇ ਸੀ ਵੀ ਜੇ ਮੀਂਹ ਪੈ ਗਿਆ ਟਾਈਮ ਤੇ ਠੀਕ ਹੈ ਨਹੀਂ ਤਾਂ ਨਾ ਸੀ ਹੁਣ ਕੱਸੀਆਂ ਦਾ ਪਾਣੀ ਵੀ ਮਿਲੂਗਾ ਪਰ ਹਾਂ ਇੱਕ ਮੈਂ ਤੁਹਾਨੂੰ ਗੱਲ ਤੁਹਾਨੂੰ ਵੀ ਕਹਿਣਾ ਬਿਜਲੀ ਵੀ ਮਿਲੂਗੀ 8 ਘੰਟੇ ਪਰ ਜਿਹੜੇ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਉਹਨਾਂ ਨੂੰ ਬਿਜਲੀ ਰਾਤ ਨੂੰ ਮਿਲੂਗੀ ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ ਨਾਲੇ ਕੱਸੀ ਚਲਾ ਲੈਂਦੇ ਆ ਨਾਲੇ ਉੱਤੋਂ ਮੀਂਹ ਪਈ ਜਾਂਦਾ ਚਲੋ ਮੀਂਹ ਤਾਂ ਮੈਂ ਰੋਕ ਨਹੀਂ ਸਕਦਾ ਕਹਿੰਦੇ ਵੀ ਮੈਂ ਕਿਹਾ ਵੀ ਮੋਟਰ ਵੀ ਚਲਾ ਰੱਖਿਆ ਮੈਂ ਖੜ ਗਿਆ ਕਿਤੇ ਜਾਂਦਾ ਸੀ ਮੋਟਰ ਵੀ ਚਲਾ ਰੱਖਿਆ ਕੱਸੀ ਦਾ ਪਾਣੀ ਵੀ ਹੈ ਕੋਦੋਂ 5 ਵਜੇ ਦੀ ਬਜਾਏ 3 ਵਜੇ ਵਿਹਲੇ ਹੋ ਜਾਂਗੇ ਮੈਂ ਕਿਹਾ ਜਾ ਕੇ ਕੀ ਕਰਨਾ ਖੁੰਡ ਤੇ ਬਹਿਣਾ ਜੀ ਕਹਿੰਦਾ ਜਾ ਕੇ ਲੈ ਦੱਸੋ ਯਾਰ ਫਿਰ ਬਿਜਲੀ ਫਿਰ ਫਿਰ ਕੱਸੀ ਦਾ ਪਾਣੀ ਦੇਣ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਬਿਜਲੀ ਵੀ ਓਨੀ ਵਰਤਣੀ ਹੈ ਹਾਂ ਜੇ ਦਿਨੇ ਤੁਹਾਡਾ ਪਾਣੀ ਨਾਲ ਨਹੀਂ ਸਰਿਆ ਕੱਸੀ ਵਾਲੇ ਪਾਣੀ ਨਾਲ ਚਾਰ ਕਿਆਰੇ ਰਹਿ ਗਏ ਤੇ ਰਾਤ ਨੂੰ ਬਿਜਲੀ ਆਊਗੀ ਉਹ ਚਲਾ ਲਿਓ ਉਦੋਂ ਓਨੀ ਕੀ 4 11 ਵਾਸਤੇ ਵਰਤੋਂਗੇ ਨਾ ਉਦਾਂ ਫਿਰ ਸਭੀ ਕਿਤੇ ਤੱਪੀ ਬਹੁਤ ਆ ਮੈਂ ਨਾ ਸਮਝ ਲਿਓ ਪੂਰਾ ਹਿਸਾਬ ਲਾ ਕੇ ਗੱਲ ਕਰੀ ਰਿਹਾ ਐ ਮੈਂ ਬਿਨਾ ਅੰਕੜਿਆਂ ਤੋਂ ਬੋਲਦਾ ਨਹੀਂ ਉਹ ਤਾਂ ਫਿਰ ਚਾਰ ਕਿਹੜਾ ਵਾਸਤੇ ਵਰਤੋਂਗੇ ਬੱਟਾ ਤਾਂ ਨਹੀਂ ਤੋੜੋਂਗੇ ਆਪਦੀਆਂ ਵੀ ਦਵਾਰੇ ਫੇਰ ਪਾਣੀ ਛੱਡ ਦੇਣਾ ਦਵਾਰੇ ਫੇਰ ਸੋ ਇਸ ਕਰਕੇ ਪਾਣੀ ਵੀ ਬਚੂਗਾ ਬਿਜਲੀ ਵੀ ਬਚੂਗੀ ਬਿਜਲੀ ਵੀ ਆਪਣੀ ਆ ਪਾਣੀ ਵੀ ਆਪਣਾ ਥੱਲੇ ਵਾਲਾ ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਨਾ ਕਿ ਬੀਬੀਐਮਬੀ BBMB ਜਿਹੜੀ ਆ ਉਹ ਪੰਜਾਬ ਲਈ ਤਾਂ ਚਿੱਟਾ ਹਾਥੀ ਬਣ ਕੇ ਰਹਿ ਗਈ ਐਨੇ ਪੈਸੇ ਪੰਜਾਬ ਨੇ ਦੇਤੇ ਐਵੇਂ ਹੀ ਦੇਤੇ ਜਦੋਂ ਇਹ ਡੈਮ ਬਣਦੇ ਸੀ ਨਾ ਪੌਂਗ ਰਜੀ ਸਗਰ ਤੇ ਪਾਖੜਾ ਕਿੰਨੇ 42 ਲੱਖ ਲਿਆ ਸੀ ਇਹਨਾਂ ਨੇ ਇਹ ਆਪ ਤਾਂ ਨਹੀਂ ਨਹੀਂ ਉਹ ਤਾਂ ਵਿਆਸਮੇਤ ਬਣਿਆ ਨਾ 32 ਕਰੋੜ ਰੁਪਿਆ ਪੰਜਾਬ ਵਾਲੇ ਪਾਸੋਂ ਲੈ ਗਏ ਬਾਕੀ ਕਿਸੇ ਸਟੇਟ ਨਹੀਂ ਪਾਇਆ ਕਹਿੰਦੇ ਇੱਥੇ ਇੰਨੇ ਜਿੰਨੇ ਚ ਬਣਦਾ ਪੈਸੇ ਤੁਸੀਂ ਦੇ ਦਿਓ ਬਾਅਦ ਆਪਾਂ ਕਰ ਲਾਂਗੇ ਸਾਬ ਕਿਸੇ ਨੇ 32 ਕਰੋੜ ਦਾ حساب ਨਹੀਂ ਕੀਤਾ ਜਨਾਬ ਜੀ ਅੱਜ ਵਿਆਜ ਲਾ ਕੇ 143 ਕਰੋੜ ਰੁਪਇਆ ਬਣਦਾ ਹੈ 143 ਕਰੋੜ ਰੁਪਇਆ ਲਵਾਂਗੇ ਅਸੀਂ ਤਾਂ ਵਿਆਸ ਸਮੇਤ ਲਵਾਂਗੇ ਲਵਾਂਗੇ ਕਿਵੇਂ ਤੁਸੀਂ ਕਹੋਗੇ ਐ ਕਿਵੇਂ ਦੇ ਦੇਣਗੇ ਜਿਹੜੇ ਆਪਾਂ ਦਿੰਨੇ ਆ ਪਹੁੰਚੋ ਕੱਟ ਲਾਂਗੇ ਵਿਆਹ ਲੋ ਜੀ 143 ਤੇ ਅੱਦਰ ਅਸੀਂ ਕੱਟ ਲਿਆ ਆ ਲੈ ਲੋ ਇੰਨੇ ਇੰਨੇ ਤੁਸੀਂ ਪਹਿਲਾਂ ਸਾਡੇ ਦੇਣੇ ਸੀ ਇਹ ਐ ਕਰਨਾ ਪੂਸਾ ਬੈਨ ਨਾਲ ਆ ਸਾਰਾ ਸ਼ਹਿਰ ਜਿਵੇਂ ਕਹਿਰ ਜੋ ਤੁਰ ਆ ਸਾਰਾ ਸ਼ਹਿਰ ਦੇਖ ਲੋ ਤੁਸੀਂ ਖੰਡਰ ਬਣਾ ਕੇ ਰੱਖਤਾ ਸਤਲੂ ਸਦਨ ਪਾਖੜਾ ਸਦਨ ਸ਼ਕਤੀ ਸਦਨ ਰਾਵੀ ਸਦਨ ਨੰਗਲ ਸਦਨ ਕਦੇ ਬਤੁੜਨੀ ਕੋਣ ਰਹਿੰਦਾ ਕਿਤੇ ਅਫਸਰ ਇਹਨਾਂ ਦੇ ਆਸ ਪਹਿਲੇ ਤਾਂ ਮੈਂ মিডিਆ ਨੂੰ ਕਹਿੰਦਾ ਸਦਨ ਗਿਣ ਕੇ ਜਾਓ ਤੁਸੀਂ ਤੇ ਇੱਕ ਅੱਧਾ ਸਦਨ ਵੀ ਜਾਣਦੇ ਹੋਵੋਗੇ ਨਾ ਵੀ ਆ ਲੋਕ ਸਭਾ ਇਹਨੂੰ ਸਤਨ ਕਹਿੰਦੇ ਆ ਆ ਵਿਧਾਨ ਸਭਾ ਨੂੰ ਸਤਨ ਆ ਇੱਥੇ ਦੇਖਿਓ ਸਦਨ ਕਿੰਨੇ ਨੇ ਤੇ ਉਹਨਾਂ ਦੀ ਹਾਲਤ ਕੀ ਆ ਉਹਨਾਂ ਦੀ ਹਰੇਕ ਸ਼ਹਿਰ ਚ ਸੰਗਰੂਰ ਆ ਬੀਬੀਐਮਬੀ ਦਾ ਰੈਸਟ ਹਾਊਸ ਹਰੇਕ ਸ਼ਹਿਰ ਚ ਰੈਸਟ ਹਾਊਸ ਹੈ ਇਹਨਾਂ ਦੇ ਕਿੰਨੀ ਪ੍ਰਾਪਰਟੀ ਆ ਔਰ ਉਤੋਂ ਪੰਜਾਬ ਤੇ ਹੀ ਕੇਸ ਕਰ ਦਿੰਦੇ ਆ ਪੰਜਾਬ ਦੇ ਵਿਰੁੱਧ ਕੇਸ ਕਰਤਾ ਨਾ ਹਾਈ ਕੋਰਟ ਚ ਹੋਰ ਦੇਖੋ ਪੰਜਾਬ ਦੇ ਵਿਰੁੱਧ ਕੇਸ ਕਰਤਾ ਵੀ ਪਾਣੀ ਅਸੀਂ ਲੈਣਾ ਹੈ ਜੀ ਜਿਹੜਾ ਵਕੀਲ ਕੀਤਾ ਉਹ 60% ਪੈਸੇ ਉਹ ਤੇ ਪੰਜਾਬ ਦੇਊਗਾ ਮੈਂ ਐਸੀ ਕੋਈ ਨਹੀਂ ਆਪਦੇ ਬਰੁੱਧ ਆਪਦੇ ਬਰੁੱਧ ਵਕੀਲ ਕਰ ਲਈ ਅਸੀਂ ਆਪਦੇ ਉਰ ਮੈਂ ਨਹੀਂ ਨੰਦੇ ਤੁਸੀਂ ਦਿਓ ਜੀ ਜੀ ਚਲੋ ਹਰਿਆਣਾ ਕੇਸ ਕਰਦਾ ਚਲੋ ਮੈਂ ਮੰਨ ਲੈਂਦਾ ਵੀ ਹਰਿਆਣਾ ਇੱਕ ਪਾਰਟੀ ਹੈ ਬੀਬੀ ਐਮ ਵੀ ਨੇ ਕੇਸ ਕਰਤਾ ਦੱਸੋ ਵੀ ਤੂੰ ਹੀ ਤਾਂ ਸਾਂਝੇ ਹੋ ਤੂੰ ਹੀ ਤਾਂ ਤਿੰਨੇ ਸਟੇਟਾਂ ਦੇ ਸਾਂਝੇ ਹੋ ਹਿਮਾਚਲ ਦੇ ਹਰਿਆਣੇ ਦੇ ਰਾਜਸਥਾਨ ਦੇ ਪੰਜਾਬ ਦੇ ਚਾਰੇ ਸਿਟੇ ਸਾਂਝੇ ਹੋ ਤੁਸੀਂ ਤਾਂ ਤੁਸੀਂ ਤਾਂ ਨਾ ਇੱਕ ਪਾਸੇ ਹੋ ਨਾ ਤੁਸੀਂ ਹੋਰ ਦੇਖੋ ਚਲੋ ਮੈਨੂੰ ਇਸ ਗੱਲ ਦਾ ਚਾਹ ਨਹੀਂ ਪਰ ਵੀ ਬੀਬੀਐਮ ਵੀ ਦਫ਼ਤਰ ਜਾ ਕੇ ਆਏ ਕੋਈ ਚੰਡੀਗੜ੍ਹ ਪੱਤਰਕਾਰ ਸੇਬਨ ਨੂੰ ਬੇਨਤੀ ਕਰਦਾ ਬੀਬੀਐਮ ਵੀ ਦਫ਼ਤਰ ਜਾ ਕੇ ਆਏ ਵਧੀਆ ਹੈੱਡ ਆਫਿਸ ਇਹਨਾਂ ਦੇ ਉੱਥੇ ਰਹਿਣ ਦੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਹੈ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਪੰਜਾਬ ਦੇ ਮੁੱਖ ਮੰਤਰੀ ਦੀ ਨਹੀਂ ਲੱਗੀ ਹੋਈ ਲੈ ਦੱਸ ਇੱਥੇ ਹੀ ਪਤਾ ਲੱਗ ਜਾਂਦਾ ਇਹਨਾਂ ਦਾ ਬੀਜੇਪੀ ਸਪਾਂਸਰਡ ਕੰਮ ਚੱਲ ਰਿਹਾ ਹੈ ਬਸ ਕੀ ਕਰ ਲਿਆ ਫਿਰ 20 ਦਿਨ ਸਾਡਾ ਜੀ ਇੱਥੇ ਆਗੇ ਸੀਗੇ ਖੋਲਣ ਗੇਟ ਮੰਗਾਓ ਫਿਰ ਫਿਰ ਚਲੇਗੇ ਬਾਪਸ ਚੇਅਰਮੈਨ ਆਪ ਫਿਰਦਾ ਸੀ ਗੇਟ ਖੋਲਦਾ ਚੇਅਰਮੈਨ ਦਾ ਕੰਮ ਹੁੰਦਾ ਗੇਟ ਖੋਲਣਾ ਚੇਅਰਮੈਨ ਆਪ ਫਿਰਦਾ ਸੀ ਉਹਨੂੰ ਪਿਆਰ ਨਾਲ ਸਮਝਾਇਆ ਮਹਾਰਾਜ ਤੁਸੀਂ ਪਾਣੀ ਦੇ ਮਾਮਲੇ 'ਚ ਨਾ ਸਾਡੇ ਨਾਲ ਪੰਗੇ ਲਓ ਪਾਣੀ ਪਾਣੀ ਸਾਡੀ ਜੀਵਨ ਰੇਖਾ ਹੈ ਪਾਣੀ ਜਿਹੜਾ ਪੰਜਾਬ ਦੇ ਜ਼ਿੰਦਗੀ ਹੈ ਸਾਡੀ ਸਾਡਾ ਨਾ ਹੀ ਰਹਿ ਗਿਆ ਸੂਬਾ ਦਾ ਪੰਜਾਬ ਸਾਡੇ ਕੋਲ ਕਿਹੜਾ ਆ ਬਹਿ ਗਿਆ ਹੁਣ ਸੁਿਸ ਕਰਕੇ ਮੈਂ ਦੇਖ ਰਿਹਾ ਸੀ ਆਉਂਦੇ ਹੋਏ ਹਜੇ ਬਹੁਤ ਕਤਾਰਾਂ ਬਣ ਕੇ ਲੋਕ ਆ ਰਹੇ ਸੀ ਸ਼ਾਇਦ ਇੱਥੇ ਪਹੁੰਚ ਵੀ ਨਾ ਸਕਣ ਪਰ ਕੋਈ ਗੱਲ ਨਹੀਂ ਥੋੜਾ ਘਰੋਂ ਚੱਲਣਾ ਹੀ ਸਾਡੇ ਲਈ ਬਹੁਤ ਹੌਸਲਾ ਫਜਾਈ ਹੋ ਗਿਆ ਘਰੋਂ ਤੁਸੀਂ ਬਾਹਰ ਕਦਮ ਚੱਕ ਲਿਆ ਤਾਂ ਸਾਡੇ ਲਈ ਬਹੁਤ ਇੰਨੇ ਹੀ ਬਹੁਤ ਹੈ ਕਿ ਤੁਸੀਂ ਚੱਲ ਪਏ ਕਿਸੇ ਮਕਸਦ ਲਈ ਚੱਲ ਪਏ ਵੀ ਨਾਲ ਆਇਆ ਟੂਰਿਜ਼ਮ ਵਾਸਤੇ ਇੰਨਾ ਵਧੀਆ ਸ਼ਹਿਰ ਹੈ ਇਹ ਹਵਾ ਸ਼ੁੱਧ ਹੈ ਹਨਾ ਨੀਲੇ ਰੰਗ ਦਾ ਪਾਣੀ ਆ ਦੇਖੋ ਇਹੀ ਪਾਣੀ ਲੁਧਿਆਣਾ ਤੱਕ ਜਾਂਦੇ ਜਾਂਦੇ ਕਾਲਾ ਹੋ ਜਾਂਦਾ ਜੀ ਜਾਂਦਾ ਤਾਂ ਇੱਥੋਂ ਹੀ ਸਤਲੁਜ ਆਹ ਸਤਲੁਜ ਹੀ ਜਾਂਦਾ ਐ ਚੋਂ ਤੇ ਸਤਲੁਜ ਉਹ ਫਾਜ਼ਲ ਕਾ ਤੱਕ ਜਾਂਦੇ ਜਾਂਦੇ ਕੀ ਹੋ ਜਾਂਦਾ ਫੈਕਟਰੀਆਂ ਵਾਲੇ ਸਿੱਟੀ ਜਾਂਦੇ ਪਾਣੀ ਆਪਣਾ ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹਾਂ ਹੁਣ ਵੀ ਭਾਈ ਤੁਸੀਂ ਕੈਂਸਰ ਨਾ ਵੰਡੋ ਤੁਸੀਂ ਤੁਹਾਡੇ ਵੀ ਜਵਾਬ ਇੱਥੇ ਨੇ ਜ਼ਰੂਰੀ ਨਹੀਂ ਹੁੰਦਾ ਕਿ ਆਪਦੇ ਘਰੋਂ ਕੂੜਾ ਚੱਕ ਕੇ ਕੰਨ ਦੇ ਪਰਲੇ ਪਾਸੇ ਸਿੱਟਤਾ ਤੇ ਸਫਾਈ ਹੋ ਗਈ ਫਿਰ ਗੰਨ ਤਾਂ ਪਰਲੇ ਪਾਸੇ ਪੈ ਗਿਆ ਗਵਾਂਢ ਚ ਸੋ ਸਫਾਈ ਤਾਂ ਉਹ ਜੀ ਸਾਡੇ ਸਮਾਜ ਨੂੰ ਸਾਫ ਕਰਾਂਗੇ। BBMP ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ। 3000 ਪੋਸਟਾਂ ਖਾਲੀ ਨੇ ਪੰਜਾਬ ਦੀਆਂ। 3000 ਪੋਸਟਾਂ ਖਾਲੀ ਪਈਆਂ। BBMP 'ਚ ਪੰਜਾਬ ਦੀਆਂ, ਪੰਜਾਬ ਦੀ ਕੋਟੇ ਦੀ। ਆ ਕੱਲ ਪਰਸ ਸੁਖਵੀਰ ਬਦਲ ਕਹੀ ਜਾਂਦਾ ਸੀ BBMP ਵਿੱਚ ਭਰਤੀ ਕਰੋ। ਤੁਸੀਂ ਨਹੀਂ ਕੀਤੀ ਫਿਰ? ਕਿੰਨੇ ਸਾਲ ਰਹੇ ਹੋ ਤੁਸੀਂ? ਪਾਣੀਆਂ ਦਾ ਰਖਾ ਪਤਾ ਨਹੀਂ ਕਿਹੜੇ-ਕਿਹੜੇ ਨਹਿਰਾਂ ਦਾ ਬੱਬਲਾ ਸਰ ਆਪਦੇ ਖੇਤਾਂ ਨੂੰ ਕੱਢੀ ਫਿਰਦੇ ਹੂੰ ਤੁਸੀਂ ਕਰ ਲੈਂਦੇ ਪਰ ਭਰਤੀ ਭਰਤੀ ਕਰਕੇ ਪਤਾ ਨਹੀਂ ਕਿਦਿਰ ਭਰਤੀ ਕੀਤੀ ਹੋਣੀ ਹੁਣ ਕਰਾਂਗੇ ਕਰਾਂਗੇ ਅਸੀਂ ਪੂਰੇ ਕਰਾਂਗੇ ਇਹਨਾਂ ਨੂੰ ਨਾਲ ਤਾਂ 3000 ਵਖਵਾ ਕਹੋਦਿਆਂ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਨਾਲੇ ਸਾਡਾ ਇੱਥੇ ਸਟੈਂਥ ਸਾਡਾ ਕੋਟਾ ਬਣਦਾ ਜੀ ਉਹ ਸਾਡਾ ਕੋਟਾ ਬਣਦਾ ਉਹ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਕੀ ਹੁੰਦਾ ਏ ਉਹੀ ਵੜਤਾ ਨੱਕਾ ਵੜਤਾ ਲੈ ਜਾਓ ਜੀ ਲੈ ਜਾਓ ਜੀ ਇਧਰੋਂ ਨਹਿਰ ਚੱਕ ਲਿਓ ਜੀ ਦੂੜਕ ਫੁੱਟ ਨਹਿਰ ਚੱਕ ਲਿਓ ਇਧਰ ਸਾਡੇ ਕਿੰਨੀ ਕੱਟਦੇ ਹੋ ਜੀ ਇਧਰ ਪਾਣੀ ਸਾਡੇ ਆਲਾ ਆਪਦੇ ਕਿਨੂਆਂ ਦੇ ਬਾਗਾਂ ਨੂੰ ਲੋਾਈਂ ਗਏ ਨੇ ਸਾਡੇ ਬਾਗ ਉਜਾੜੀ ਗਏ ਨੇ ਜੇ ਬਾਗ ਦਾ ਮਾਲੀ ਹੋਈ ਬੇਈਮਾਨ ਹੋ ਜਾਏ ਫਿਰ ਬਾਗ ਕਿਵੇਂ ਚੱਲੂਗਾ ਜੀ ਬਾਗ ਤਾਂ ਫਿਰ ਉਜੜੂਗਾ ਉਹ ਸੋ ਅੱਜ ਅਸੀਂ ਇਸ ਗੱਲ ਦਾ ਜੇਕਰ ਵੀ ਕਰਨਾ ਕਿ 20 ਦਿਨ ਅਸੀਂ ਕਿਵੇਂ ਕੱਟਿਆ ਇਹ ਜਿਸ ਤਰ੍ਹਾਂ ਜੋਤ ਮੈਂ ਜਿੰਨ ਰਸਿਆ ਕਦੇ 6 ਵਜੇ ਆ ਗਏ ਕਦੇ 7 ਵਜੇ ਆ ਗਏ ਸਵੇਰੇ ਸਵੇਰੀ ਮੈਨੂੰ ਫੋਨ ਆ ਜਾਂਦਾ ਸੀ ਮੈਂ ਆ ਜਾਂਦਾ ਸੀ ਇੱਥੇ ਫਿਰ ਚਲੇ ਜਾਂਦੇ ਸੀ ਮਤਲਬ ਸੱਚੀ ਮੁੱਚੀ ਜਿਵੇਂ ਆਪਾਂ ਕਹਿੰਨੇ ਨੱਕੇ ਤੇ ਖੜ ਕੇ ਰੱਖੀ ਕਰਨ ਵਾਲੀ ਗੱਲ ਹੈ ਕਿਉਂਕਿ ਵਿਧਾਨ ਸਭਾ ਚਲੋ ਆਲ ਪਾਰਟੀ ਮੀਟਿੰਗ ਵੀ ਕਰ ਲਈ ਸਾਰਿਆਂ ਨੇ ਸਾਥ ਦਿੱਤਾ ਵਿਧਾਨ ਸਭਾ 'ਚ ਵੀ ਹਰੇਕ ਨੇ ਸਾਥ ਦਿੱਤਾ ਠੀਕ ਹੈ ਨਾ ਹੁਣ ਇਹ ਪਾਣੀ ਜਿਹੜਾ ਜਿਹੜਾ ਇਹਨਾਂ ਦਾ ਕੋਟਾ ਬਣਦਾ ਉਹ ਹੁਣ ਦੇਣ ਦੇਣ ਲੱਗ ਜਾਗੇ ਅੱਜ 1 ਵਜੇ ਤੋਂ ਸ਼ੁਰੂ ਕਰਤਾ ਠੀਕ ਹੈ ਨਾ ਅਸੀਂ ਉਹਦੇ 'ਚ ਕੋਈ ਹੱਕ ਨਹੀਂ ਮਾਰਦੇ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਸਾਂ ਅੱਜ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਉਣਾ ਹੈ ਹਰਿਆਣਾ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਆ ਰਹਿਣਾ ਸਾਡਾ ਛੋਟਾ ਭਾਈ ਹੈ ਲੋਕਾਂ ਨਾਲ ਕੋਈ ਸਾਡੇ ਦੀ ਸਾਡਾ ਕੋਈ ਰਾਜਨੀਤਿਕ ਤੌਰ ਤੇ ਇਹ ਪੰਗਾ ਲਿਆ ਇਹਨਾਂ ਨੇ ਸਿਰਫ ਪੋਲੀਟਿਕਲੀ ਪੰਗਾ ਲਿਆ ਉਹ ਖੱਟਰ ਸਾਹਿਬ ਬਣਾ ਕੇ ਬਹਿ ਗਏ ਇੱਜ਼ਤ ਦਾ ਸਵਾਲ ਵੀ ਮੈਂ ਪਾਣੀ ਲੈ ਕੇ ਦਿਖਾਉਂ ਲੈ ਲਿਆ ਸਰ ਦੱਸੋ ਆਹ ਫਰਕ ਹੈ ਬਈ ਨਹੀਂ ਤਾਂ ਪਤਾ ਹੀ ਨਹੀਂ ਲੱਗਣ ਦੇਣਾ ਤੁਹਾਨੂੰ ਪਹਿਲਾਂ ਕਿਹੜਾ ਪਤਾ ਲੱਗਣ ਦਿੱਤਾ ਦੂਜਿਆਂ ਨੇ ਚੱਲ ਬਈ ਚੱਕ ਦੇ ਕਿਸੇ ਨੇ ਇੱਕ ਨੇ ਨਹਿਰ ਦੀ ਐਸਵਾਈਐਲ ਦੀ ਉਹ ਕੀ ਹੁੰਦਾ ਸਰਵੇ ਕਰਨ ਦੀ ਜਾਜ ਦੇਤੀ ਬਦਲੇ ਚ ਗੁੜਗਾਉਂ ਜਮੀਨ ਲੈ ਲਈ ਉੱਥੇ ਹੋਟਲ ਨੇ ਹੁਣ ਦੂਜੇ ਨੇ ਚਾਂਦੀ ਦੀ ਕਹੀਂ ਫੜਾਤੀ ਕਪੂਰੀ ਪਿੰਡ ਚ ਪਟਿਆਲੇ ਕਹਿੰਦੇ ਲਾਰੇ ਟੱਕ ਬਾਅਦ ਚ ਉਹੀ ਪਾਣੀ ਆਂਦੇ ਰੱਖੇ ਬਣ ਗਏ ਉਹਨਾਂ ਨੂੰ ਐ ਲੋਕ ਪਤ ਨਹੀਂ ਭੁੱਲ ਜਾਂਦੇ ਨੇ ਲੋਕ ਬਹੁਤ ਯਾਦ ਰੱਖਦੇ ਨੇ ਲੋਕਾਂ ਦੀ ਯਾਦਦਾਸ਼ਤ ਤੇ ਸ਼ੱਕ ਨਾ ਕਰੋ ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿੰਨੇ ਕ ਪਾਣੀ ਚ ਹੈ ਤੇ ਕੌਣ ਕਿਹਨੇ ਕਿੰਨਾ ਕ ਪਾਣੀ ਵੇਚਿਆ ਕਿਹਨੇ ਕਿੰਨੇ ਕ ਪਾਣੀ ਨੂੰ ਵਰਤਿਆ ਸੋ ਇਸ ਕਰਕੇ ਗਰਮੀ ਦੇ ਬਾਵਜੂਦ ਤੁਸੀਂ ਇੰਨਾ ਭਾਰੀ ਗਿਣਤੀ ਚ ਆਏ ਹੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਮੈਂ ਕਿਹਾ ਸੀ ਹਰਜੋਤ ਨੂੰ ਮੈਂ ਕਿਹਾ ਟੈਂਟ ਜਾਂ ਪੱਖੇ ਵਗੈਰਾ ਲਾ ਲਿਓ ਆਪਣੇ ਤੇ ਭਾਵੇਂ ਤੋਂ ਪਰੇ ਮੰਗੇ ਲੋਕਾਂ ਨੂੰ ਛਾਵੇਂ ਬਿਠਾਉਣਾ ਕਿਉਂਕਿ ਹਵਾ ਹੈ ਜੀ ਵੀ ਧੁੱਪੀ ਹੈ ਸਾਡੇ ਤੇ ਤਾਂ ਕੋਈ ਗੱਲ ਨਹੀਂ ਇਹਨਾਂ ਤੋਂ ਪੰਜਵੇਂ ਆਇਆ ਜੀ ਸੋ ਇਸ ਵਾਰ ਅਸੀਂ 1 ਜੂਨ ਤੋਂ ਝੋਨਾ ਲਾਉਣ ਲੱਗੇ ਆ ਸੰਤੋ ਪਾਣੀ ਹੁਣ ਚਾਹੀਦਾ 15 ਦਿਨ ਅਸੀਂ ਜਿਹੜੀ ਤਰੀਕ ਆ ਉਹ ਪਹਿਲਾਂ ਕਰਤੀ ਕਿ ਮੌਇਸਚਰ ਨਾ ਆਵੇ ਸਤੰਬਰ ਚ ਝੋਨਾ ਆ ਜਾਊਗਾ ਸਤੰਬਰ 15 ਤੱਕ ਮੌਇਸਚਰ ਨਹੀਂ ਹੁੰਦਾ ਉਦੋਂ ਨਮੀ ਨਹੀਂ ਹੁੰਦੀ ਹਵਾ ਚ ਨਹੀਂ ਤਾਂ ਅਕਤੂਬਰ ਚ ਆਉਂਦਾ ਹੈ ਹਰ ਰੋਜ਼ ਮੌਇਸਚਰ ਵੱਧ ਜਾਂਦਾ ਉਹ ਲਾ ਕੇ ਪੈ ਜਾਂਦੇ ਨੇ ਐਫਸੀਆਈ ਵਾਲੇ ਮੀਟਰ ਇਹ 18% ਤੋਂ ਵੱਧ ਗਿਆ ਜੀ ਇਹ 19 ਹੋ ਗਿਆ ਜੀ ਹੁਣ 20 ਹੋ ਗਿਆ ਸੀ ਨਹੀਂ ਖਰੀਦਦੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਭਾਵੇਂ ਮੰਡੀ 'ਚ ਹੀ ਰੱਖ ਲੋ ਅਕਤੂਬਰ ਦੇ ਦਿਨ ਜਿਹੜੇ ਨੇ ਉਹ ਤਰੇਲ ਨਹੀਂ ਪੈਂਦੀ ਹਰ ਰੋਜ਼ ਵਧੂਗਾ ਮੌਇਸਚਰ ਮੰਡੀ 'ਚ ਪਈਦਾ ਵੀ ਸੁੱਕਦੀ ਨਹੀਂ ਹੈਗੀ ਉਹ ਚਲੋ ਅਸੀਂ ਕਿ 15 ਦਿਨ ਪਹਿਲਾਂ ਕਰਕੇ ਦੇਖ ਲੈਂਦੇ ਆ ਇੱਕ ਤਜਰਬਾ ਕਰ ਲੈਂਦੇ ਆ 15 ਦਿਨ ਪਹਿਲਾਂ ਪਾਣੀ ਚਾਹੀਦਾ ਸਾਨੂੰ ਫਿਰ ਉਹ ਬਿਜਲੀ ਵੀ ਚਾਹੀਦੀ ਹੈ ਪਹਿਲਾਂ ਇਹ ਕੀ ਹੋਇਆ ਸੀਗਾ ਬਿਜਲੀ ਬੋਰਡ ਜਿਹੜਾ ਸੀ ਨਾ ਉਹ ਮੌਨਸੂਨ ਦੇ ਨੇੜੇ ਨੇੜੇ ਲਈ ਜਾਂਦੇ ਸੀ ਮੌਨਸੂਨ ਨਾਲ ਸਰਜੇ ਬਿਜਲੀ ਦਾ ਹੁਣ ਆਪਾਂ ਥਰਮਲ ਪਲੈਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਉਹ ਬਿਜਲੀ ਹੋ ਗਈ ਹੁਣ ਆਪਾਂ ਸੋਲਰ ਆਪਣੇ ਕੋਲੇ ਆਪਾਂ ਦਿਨੇ ਬਿਜਲੀ ਦਿੰਨੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਤਾਂ ਆ ਕਿ ਜਿੱਥੋਂ ਵੀ ਆਏ ਹੋ ਜਿੱਥੇ ਵੀ ਜਾਓਗੇ ਬਸ ਇਹੀ ਦੱਸ ਦਿਓ ਕਿ ਲੋਕਾਂ ਨੇ ਆਪਣੇ ਯਕੀਨ ਕਰਕੇ ਸਾਨੂੰ ਇੱਥੇ ਭੇਜਿਆ ਤੇ ਅਸੀਂ ਤੁਹਾਡਾ ਯਕੀਨ ਤੋੜਨਾ ਨਹੀਂ ਅਸੀਂ ਤੁਹਾਡੇ ਬਿਲਕੁਲ ਵਿਸ਼ਵਾਸ ਤੇ ਪੂਰੇ ਉਤਰਾਂਗੇ ਅੱਜ ਅਸੀਂ ਇੱਥੇ ਜਿੱਤ ਦਾ ਪਰਚਮ ਲਹਿਰਾਉਣਾ ਹੈ ਦਿੱਤਾ ਵੀ ਇਹ ਪੈਰਾ ਠੋਕੇ ਤੁਸੀਂ ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਇਸ ਇਲਾਕੇ ਦੇ ਪਿੰਡਾਂ ਦਾ 6 ਵਜੇ ਬੈਠੇ ਹੁੰਦੇ ਸੀ ਇੱਥੇ ਐਸੀ ਜਗ੍ਹਾ ਤੇ ਮੈਨੂੰ ਹਜੇ ਕਿਉਂਕਿ ਉਧਰੋਂ ਬਾਰਡਰ ਤੇ ਟੈਨਸ਼ਨ ਚੱਲੀ ਹੋਈ ਸੀ ਤੇ ਬਾਹਰ ਰੋਡ ਆਉਣਾ ਪੈਂਦਾ ਸੀ ਮੈਨੂੰ ਹਜੇ ਡੇਢ ਘੰਟਾ 2 ਘੰਟੇ ਲੱਗ ਜਾਂਦੇ ਸੀ ਪਹੁੰਚਣ ਨੂੰ ਪਰ ਇੱਥੇ ਲੋਕ ਪਹਿਲਾਂ ਪਹੁੰਚ ਜਾਂਦੇ ਸੀ ਇਹ ਉਹਨਾਂ ਪਿੰਡਾਂ ਦੇ ਲੋਕਾਂ ਦਾ ਸੰਘਰਸ਼ ਹੈ ਜਿਹੜਾ ਅੱਜ ਜਿੱਤਿਆ ਤੁਸੀਂ ਤੇ ਉਹ ਕੱਲ ਨੂੰ ਤਰੀਕ ਹੈ ਕੱਲ ਨੂੰ ਕਈ ਤਰੀਕ ਰਹਿ ਗਈ ਹੁਣ ਕੋਰਟ 'ਚ ਅਸੀਂ ਜਾਵਾਂਗੇ ਕੋਰਟ 'ਚ ਪੱਖ ਰੱਖਾਂਗੇ ਉਹਨਾਂ ਕੋਲ ਹੈ ਹੀ ਨਹੀਂ ਕੁਝ ਉਹ ਕਹਿੰਦੇ ਪੰਜਾਬ ਨੇ ਆਪਣੇ ਹਿੱਸੇ ਦਾ ਵਾਧੂ ਵਰਤ ਕਿੱਥੇ ਵਰਤਲੇ ਵਾਧੂ ਬੀਬੀਐਮਬੀ ਦੇ ਅੰਕੜੇ ਪਏ ਨੇ ਸਾਡੇ ਕੋਲੇ ਬੀਬੀਐਮਬੀ ਦੇ ਪੁਨਰਗਠਨ ਬਾਰੇ ਵੀ ਮੰਗ ਕਰਾਂਗੇ ਔਰ ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਬੀਬੀਐਮਬੀ ਵਾਲੇ ਅਬਦੇ ਰਟਾਇਰ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਇੱਥੇ। ਕ੍ਰਪਟ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਕਿ ਤੁਸੀਂ ਹੁਣ ਇੱਥੋਂ ਆਪਾਂ ਥੋੜਾ ਜਿਹਾ ਕਰਾਂਗੇ ਆ ਜਿਹੜੀ ਹਾਰ ਹੋ ਗਈ ਆਪਣੀ ਇਹਨੂੰ ਆਪਾਂ ਕਿਵੇਂ ਡੈਮੇਜ ਕੰਟਰੋਲ ਕਰਾਂਗੇ ਇਸ ਗੱਲ ਦਾ ਵਿਰੋਧ ਕਰਾਂਗੇ ਸਖਤ ਅਸੀਂ। ਪੰਜਾਬ ਦੇ ਕੈਡਰ ਦੇ ਜਿੰਨੇ ਮੰਤਰੀ ਜਿੰਨੇ ਸਾਡੇ ਅਫਸਰ ਬਣਦੇ ਨੇ ਉਹ ਅਸੀਂ ਪੂਰੇ ਕਰਕੇ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਾਰਾ ਇੱਥੇ ਹਰਿਆਣਾ ਦੇ ਜਿਹੜਾ ਰਾਜਸਥਾਨ ਦੇ ਭਰਦੋਂ ਵੀ ਇਹੀ ਕਰਨਗੇ ਦੋ ਇੱਕ ਹਿਮਾਚਲ ਦਾ ਇੱਕ ਹਿਮਾਚਲ ਦਾ ਲਾ ਲਿਆ ਹਿਮਾਚਲ ਦਾ ਪਹਿਲੇ ਰਾਤੋ ਰਾਤ ਬਦਲਿਆ ਹਿਮਾਚਲ ਨੂੰ ਕਹਿੰਦੇ ਤੂੰ ਖੋਲ ਦੇ ਉਹ ਆ ਗਿਆ ਇੱਥੇ ਇੱਥੇ ਆ ਕੇ ਲੋਕ ਕਹਿੰਦੇ ਵੀ ਤੂੰ ਚਲਾ ਜਾ ਕੋਈ ਫਾਇਦਾ ਨਹੀਂ ਤੈਨੂੰ ਖੋਲਣਾ ਨਹੀਂ ਨੱਕਾ ਹੈ ਨੱਕਾ खासा ਮਹਿੰਗਾ ਹੈ ਉਹ ਕਹਿੰਦਾ ਚੰਗਾ ਜੀ ਮੈਂ ਜਾਣਾ ਜੀ ਮੈਂ ਗਾਹਗਾਹਣਾ ਦੱਸੋ ਕਹਿੰਦਾ ਉਹ ਕਹਿੰਦਾ ਠੀਕ ਨਹੀਂ ਦੱਸਦੇ ਮੈਂ ਕਹਿੰਦਾ ਦੱਸਿਆ ਤੁਹਾਨੂੰ ਤੁਸੀਂ ਗਾਹਣਾ ਤੁਸੀਂ ਵੀ ਗਾਹਣਾ ਗੱਲ ਕਰਿਓ ਬਸ ਉਹ ਮੁੜ ਗਿਆ ਇੱਥੋਂ ਹੀ ਕਹਿੰਦਾ ਚੰਗਾ ਜੀ ਮੈਂ ਜਾਣਾ ਕਿਉਂਕਿ ਪਬਲਿਕ ਜਦੋਂ ਲੋਕ ਲੋਕ ਕਿਹੜਾ ਕੋਈ ਆਪਦੇ ਵਾਸਤੇ ਲੈਣਾ ਕੋਈ ਇਹ ਨਿੱਜੀ ਲੜਾਈ ਥੋੜੀ ਹੈ ਸਾਡੀ ਤਾਂ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਕੋਲ ਪਾਣੀ ਨਾ ਹੋਇਆ ਫਿਰ ਪੰਜਾਬ ਚ ਪਾਣੀ ਮਾਈਨਸ ਕਰ ਦੋ ਕੀ ਰਹਾ ਗਿਆ ਫਿਰ ਲੈਂਡਲੌਕ ਸਟੇਟ ਹੈ ਇਧਰ ਬਾਰਡਰ ਸਟੇਟ ਹੈ ਮਨ ਤਾਂ ਇਹ ਨਹੀਂ ਸਮਝ ਆ ਰਹੀ ਪੁਲਿਸ ਇੱਥੇ ਲਾਈਏ ਜਾਂ ਬਾਰਡਰ ਤੇ ਲਾਈਏ ਲੜਾਈ ਵੀ ਸਾਰੀ ਆਪਣੇ ਵਾਲੇ ਪਾਸੇ ਸੀ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਲੜਾਈ ਵੀ ਆਪਣੇ ਵਾਲੇ ਪਾਸੇ ਮਰਨ ਵਾਲੇ ਪਾਸੇ ਵੀ ਅਸੀਂ ਰੱਖਿਆ ਗੋਲੇ ਡਰੋਨ ਉਹ ਵੀ ਸਾਡੇ ਤੇ ਆਉਂਦੇ ਨੇ ਇਧਰਲੇ ਪਾਸੇ ਹਰਿਆਣੇ ਵਾਲੇ ਉਹ ਉਹ ਵੀ ਸਾਡੇ ਤੇ ਆਉਂਦੇ ਨੇ ਆ ਇਧਰ ਚੀਨ ਹੈ ਕਿਧਰ ਨੂੰ ਜਾਈਏ ਕਿਧਰ ਨੂੰ ਯਾਰ ਸੁਨੀਤੀ ਯੋਗ ਦੀ 24 ਤਰੀਕ ਨੂੰ ਬੈਠਕ ਹੈ ਪ੍ਰਧਾਨ ਮੰਤਰੀ ਸਾਹਿਬ ਨਾਲ ਸਾਰੇ ਦੇਸ਼ ਦੇ ਮੁੱਖ ਮੰਤਰੀ ਉੱਤੇ ਜਾਣਗੇ ਮੈਂ ਵੀ ਜਾਊਂਗਾ ਔਰ ਪੂਰਾ ਪੱਖ ਰੱਖੂਗਾ ਕਿ ਜੀ ਇਹਦਾ ਪੁਨਰਗਠਨ ਕਰੋ ਉਦੋਂ ਜਦੋਂ ਪਾਣੀ ਵੰਡਿਆ ਸੀ ਵੀ ਇਹਨੂੰ ਇੰਨਾ ਹਿੱਸਾ ਉਦੋਂ ਹੈਗਾ ਸੀ ਪਾਣੀ ਜ਼ਿਆਦਾ ਸੀ ਹੁਣ ਦੇ ਹਿਸਾਬ ਨਾਲ ਪਾਣੀ ਮਿਣੋ ਨਾ ਪਾਣੀ ਦੀ ਗਿਣਤੀ ਮਿਣਤੀ ਕਰਕੇ ਹੁਣ ਦੇ ਹਿਸਾਬ ਨਾਲ ਵੰਡੋ ਕਿ ਨੂੰ ਕਿੰਨੇ ਪਰਸੈਂਟ ਵੰਡਦਾ ਉਹ ਤਾਂ ਆਪਣੇ ਘਰੇ ਵੀ ਨਲਕੇ ਹੁੰਦੇ ਸੀ ਉਹ ਤਾਂ ਆਪਣਾ ਬੋਰ ਕਈ ਵਾਰੀ ਇੰਜਨ ਤੋਂ ਪੱਖਾ ਇੰਜਨ ਤੋਂ ਉੱਚਾ ਹੁੰਦਾ ਸੀ ਟੋਆ ਵੀ ਨਹੀਂ ਪੱਟਣਾ ਪੈਂਦਾ ਸੀ ਇੰਨਾ ਪਾਣੀ ਉੱਪਰ ਸੀ ਹੁਣ ਤੁਸੀਂ ਮੱਛੀ ਮੋਟਰਾਂ ਵੀ ਜਵਾਬ ਦੇ ਗਿਆਂ 700 ਫੁੱਟ ਤੇ 600 ਫੁੱਟ ਤੇ ਪਾਣੀ ਚਲੇ ਗਿਆ ਹੁਣ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਵੰਡੀ ਜਾਉਂਗੇ ਯਾਰ ਦੁਬਾਰਾ ਕਰੋ ਹਿਸਾਬ ਕਿਤਾਬ ਇੰਟਰਨੈਸ਼ਨਲ ਰੂਲ ਵੀ ਹੈ ਹਰ 25 ਸਾਲ ਬਾਅਦ ਕੋਈ ਵੀ ਐਗਰੀਮੈਂਟ ਜਿਹੜਾ ਉਹਦਾ ਰਿਵਿਊ ਹੋਣਾ ਚਾਹੀਦਾ ਇੱਥੇ ਹੋਇਆ ਹੀ ਨਹੀਂ ਨਾ ਇਸ ਤਰ੍ਹਾਂ ਹੀ ਹਿਲਦਾ ਹੋਇਆ ਇੱਕ ਵਾਰੀ ਬਣਾਤੀ ਬਣਾਤਾ ਰ ਬੋਤ ਜੀ ਉਸ ਤੋਂ ਬਾਅਦ ਕਹਿੰਦੇ ਸਾਡਾ ਅਸੀਂ ਇਹਨਾਂ ਨੂੰ ਕਿਹਾ ਮੈਂ ਪਥੇੜਾ ਗਿਆ ਖਟਰ ਸਾਹਿਬ ਮੁੱਖ ਮੰਤਰੀ ਜੀ ਉਦੋਂ ਉਦੋਂ ਵੀ ਮੈਂ ਕਹਿੰਦਾ ਰਿਆ ਮੇਰਾ ਪਾਣੀ ਹੈ ਹੀ ਨਹੀਂ ਇਹ ਦੇ ਕਿੱਥੋਂ ਦੀ ਹੈ ਕਹਿੰਦੇ ਚੱਲ ਕੋਈ ਨਹੀਂ ਪਾਣੀ ਬਾਹਰ ਦੇਖ ਲਾਂਗੇ ਨਹਿਰ ਤਾਂ ਬਣਾ ਦਿਓ ਮੈਂ ਕਿਹਾ ਨਹਿਰ ਤੇ ਜੂਸ ਛੱਡੋਂਗੇ ਜਦੋਂ ਪਾਣੀ ਹੈ ਨਹੀਂ ਨਹਿਰ ਘਾ ਦੇ ਵਾਸਤੇ ਕਹਿੰਦੇ ਨਹਿਰ ਬਣਾਓ ਬਾਕੀ ਪਾਣੀ ਬਾਹਰ ਉਹ ਨਹਿਰ ਪਾਣੀ ਵਹਾਤੀ ਬਣਾਈ ਜਾਂਦੀ ਹੈ ਨਹਿਰ ਤੇ ਕੀ ਛੱਡੋਂਗੇ ਮੈਂ ਕਿਹਾ ਮੈਂ ਪਾਣੀ ਹੈ ਨਹੀਂ ਬਣਨੀ ਕਹਿੰਦੇ ਹੱਲ ਦੱਸੋ ਮੈਂ ਕਿਹਾ ਹੱਲ ਇਹਦਾ ਇਹਦੇ ਨਾਂ ਕੀ ਹੈ ਐਸਵਾਈਐਲ ਨੂੰ ਵਾਈਐਸਐਲ ਕਰ ਲਓ ਕਹਿੰਦੇ ਕੀ ਮਤਲਬ ਮੈਂ ਕਿਹਾ ਤੁਸੀਂ ਸਤਲੋਜ ਤੋਂ ਜਮਨਾ ਲਿੰਕ ਕਰ ਰਹੇ ਹੋ ਕਿ ਸਤਲੋਜ ਤੋਂ ਪਾਣੀ ਲੈ ਕੇ ਬਾਹਰ ਹਰਿਆਣਾ ਜਮਨਾ ਮੈਂ ਕਿਹਾ ਯਮਨਾ ਤਾਂ ਪਹਿਲੀ ਡੋਬ ਦਿੰਦੀ ਹੈ ਬੰਗਾਲ ਨੂੰ ਡੋਬ ਦਿੰਦੀ ਹੈ ਪਿਆਰ ਨੂੰ ਡੋਬ ਦਿੰਦੀ ਹੈ ਬੰਗਲਾਦੇਸ਼ ਤੱਕ ਜਿਹੜੀ ਹੈ ਯਮਨਾ ਡੋਬਦੀ ਤੁਰ ਜਾਂਦੀ ਹੈ ਮੈਂ ਕਿਹਾ ਜਮਨਾ ਸਤਲੁਜ ਕਰੋ ਵਾਈਐਸਐਲ ਯਮਨਾ ਚ ਪਾਣੀ ਲੈ ਲਓ ਹਰਿਆਣੇ ਨੂੰ ਪਾਣੀ ਦੇ ਦਿਓ ਜਿੰਨਾ ਬਚ ਗਿਆ ਸਤਲੁਜ ਪਾ ਦਿਓ ਉਦੋਂ ਮੁੜ ਕੇ ਨਹੀਂ ਬੋਲੇ ਫਿਰ ਇਹ ਕਹਿੰਦੇ بڑا ਪੰਗਾ ਯਾਰ ਤਾਂ ਇਹ ਸੋਚਿਆ ਨਹੀਂ ਸੀਗਾ ਤੇ ਮੈਂ ਸੋਚਿਆ ਗੁਰੂ ਕਦੇ-ਕਦੇ ਸੋਚ ਵੀ ਲਿਆ ਕਰੋ ਕਦੇ-ਕਦੇ ਤੋਂ ਮਸਲਾ ਉਨੁੱਠੇ ਹੀ ਨਹੀਂ ਪਹਿਲਾਂ ਦੋਨੇ ਸਰਕਾਰਾਂ ਦੋਨੇ ਪਾਰਟੀਆਂ ਖਾਸ ਤੌਰ ਤੇ ਆਕਾਲੀ ਦਲ ਵਾਲੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਬੋਰਡ ਲੱਗ ਜਾਂਦੇ ਸਵਰਗੀ ਪ੍ਰਕਾਸ਼ ਸਿੰਘ ਬਾਦਰੋਂ ਦੀ ਫੋਟੋ ਪੰਜਾਬੀਓ ਕੁਰਬਾਨੀਆਂ ਦੇਣ ਨੂੰ ਤਿਆਰ ਰਹੋ ਲੋ ਕੁਰਬਾਨੀਆਂ ਦੇਣ ਨੂੰ ਅਸੀਂ ਨਹਿਰਾ ਇਹਨਾਂ ਦੇ ਖੇਤਾਂ 'ਚ ਕੁਰਬਾਨੀਆਂ ਦੇਣ ਨੂੰ ਅਸੀਂ ਉਹੀ ਗੱਲ ਖਿੱਲਾ ਖਾਣ ਨੂੰ ਬਾਦਰੀ ਡੰਡੇ ਖਾਣ ਨੂੰ ਰਿਚ ਤੰਤਾ ਨਹੀਂ ਸਮਝਦੇ ਸੀਗੇ ਆ ਸਭਾਈਆ ਲੋ ਇੱਕ ਬੂੰਦ ਨਹੀਂ ਦੇਵਾਂਗੇ ਆਪ ਹੀ ਕਰਾਇਆ ਸਾਰਾ ਕੁਝ ਆਪਾਂ ਹੀ ਸਮਝੀ ਗਏ ਵੀ ਇਹੀ ਯਾਰ ਆਖਾ ਹੀ ਯਾਰ ਆਖਾ ਉਹ ਕਹਿੰਦਾ ਮੈਂ ਰੱਖਾਂ ਉਹ ਕਹਿੰਦਾ ਮੈਂ ਰੱਖਾਂ ਕੋਈ ਰੱਖੇ ਨਹੀਂ ਇਹ ਬਿੱਲੇ ਦੁੱਧ ਦੀ ਰਾਖੀ ਬੈਠੇ ਸੀ ਤੁਸੀਂ ਬਿੱਲਿਆਂ ਨੂੰ ਦੁੱਧ ਦੀ ਰਾਖੀ ਬਿਠਾ ਕੇ ਸਵੇਰ ਨੂੰ ਪਤੀਲੇ ਚੋਂ ਇੱਕ ਘੁੱਟ ਵੀ ਮੈਨੂੰ ਦਿਖਾ ਦਿਓ ਬਚੀ ਹੋਈ ਉਹ ਤੱਕ ਤਾਂ ਉਹ ਮੂੰਹ ਜਾਂ ਵੀ ਸਾਫ਼ ਕਰ ਲੈਂਦੇ ਆ ਸਵੇਰ ਤੱਕ ਤਾਂ ਵੀ ਸ਼ੱਕ ਨਾ ਪੈ ਜੇ ਕਿਤੇ ਖਾਕ ਤਾਂ ਪਿੱਲੇ ਦੀ ਪਊਗਾ ਹੁਣ ਜੋ ਰਾਖੀ ਬਿਠਾਇਆ ਸਵੇਸ਼ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਕਿ ਬਹੁਤ ਦੇਸੀ ਭਾਸ਼ਾ ਚ ਮੈਂ ਸਮਝਾਇਆ ਤੁਹਾਨੂੰ ਵੀ ਆਹ ਪਾਣੀ ਇੰਨਾ ਹੁੰਦਾ ਆਹ ਪਾਣੀ ਇੰਨਾ ਹੁੰਦਾ ਇੰਨਾ ਆਪਣਾ ਬਣਦਾ ਇੰਨਾ ਉਹਨਾਂ ਦਾ ਬਣਦਾ ਉਹਨਾਂ ਨੇ ਵਰਤ ਲਿਆ ਅੱਜ ਤੋਂ ਉਹਨਾਂ ਦਾ ਦਿਨ 21 ਮਈ ਤੋਂ 21 ਮਈ ਤੱਕ ਹੁੰਦਾ ਹੈ ਇੱਕ ਅਗਲੀ 21 ਮਈ ਤੱਕ ਇਹਨਾਂ ਨੂੰ ਜਿੰਨਾ ਬਣਦਾ ਦੇ ਦਾਂਗੇ ਕਿਰਪਾ ਕਰਕੇ ਉਹ ਅਗਲੀ 21 ਮਈ ਤੱਕ ਸਾਨੂੰ ਤੰਗ ਨਾ ਕਰਨ ਵੀ ਸਾਨੂੰ ਇੱਕ ਸਾਡੇ ਕੋਲ ਇੱਕ ਦਿਨ ਦਾ ਪਾਣੀ ਫालतू ਨਹੀਂ ਹੈਗਾ ਆਪ ਦਾ ਸੰਜਮ ਨਾ ਵਰਤੋ ਅਸੀਂ ਇਹਦੇ ਵਿੱਚ ਵੀ 6 ਮਹੀਨੇ ਹਰ ਮਹੀਨੇ ਬੀਬੀ ਐਮਬੀ ਦੀ ਮੀਟਿੰਗ ਹੁੰਦੀ ਸੀ ਹਰ ਮਹੀਨੇ ਦੇ ਚਿੱਠੀਆਂ ਪਈਆਂ ਸਾਡੇ ਕੋਲ ਅਸੀਂ ਹਰਿਆਣੇ ਨੂੰ ਕਹਿੰਦੇ ਰਹੇ ਆ ਤੁਹਾਡਾ ਪਾਣੀ ਖਤਮ ਹੋਊਗਾ ਤੁਸੀਂ ਬਹੁਤ ਲਾਫਰਬਾਈ ਨਾਲ ਪਾਣੀ ਵਰਤ ਰਹੇ ਹੋ ਤੁਹਾਡਾ ਪਾਣੀ ਖਤਮ ਹੋ ਜਾਏ ਤੇ ਕੀ ਦਿੰਦੇ ਨਹੀਂ ਅਸੀਂ ਪਾਣੀ ਪਹਿਲਾਂ ਵਾਲਾ ਕੰਮ ਨਾ ਸਮਝਿਓ 6 ਮਹੀਨੇ ਪਹਿਲਾਂ ਦੱਸ ਦੇ ਰਹੇ ਆ ਪਾਣੀ ਠੀਕ ਤਰੀਕੇ ਨਾਲ ਵਰਤੋ ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ ਨਹੀਂ ਨਹੀਂ ਕਦੋਂ ਦੇਖਾਂਗੇ ਦੇਖਾਂਗੇ ਇਹਨਾਂ ਨੂੰ ਪਤਾ ਸੀਗਾ ਕੋਈ ਸ਼ਾਇਦ ਐਂ ਕੰਮ ਬਣ ਜਾਊਗਾ ਪਹਿਲਾਂ ਵੀ ਬਣ ਜਾਂਦਾ ਸੀਗਾ ਵੀ ਬੀਬੀਐਮਪੀ ਨੂੰ ਕੌਣ ਚੈਲੰਜ ਕਰਦਾ ਉਹਨਾਂ ਨੂੰ ਪਤਾ ਨਹੀਂ ਸੀ ਵੀ ਆ ਗਏ ਹੁਣ ਪਿੰਡਾਂ ਵਾਲੇ ਵੀ ਆ ਗਏ ਹੁਣ ਚੈਲੰਜ ਕਰਨ ਵਾਲੇ ਸਾਨੂੰ ਤਾਂ ਕੱਸੀਆਂ 'ਚ ਪਾਣੀ ਨਹੀਂ ਮਿਲਦਾ ਬਹੁਤ ਸਾਰੇ ਤੁਹਾਡੇ ਪਿੰਡਾਂ 'ਚ ਪਾਈਪਾਂ ਪੈ ਰਹੀਆਂ ਨੇ ਬਹੁਤ ਸਾਰੀਆਂ ਕੱਸੀਆਂ ਰਜਵਾਹੇ ਪੁਰਾਣੀਆਂ ਖੜੀਆਂ ਆ ਬਿਸਤ ਦੁਆਬ ਚਲਾ ਲਈ ਸ਼ਾਹਪੂਰ ਕੰਡੀ ਵਾਲਾ ਆਪਣਾ ਡੈਮ ਚੱਲ ਜੂਗਾ ਨਹਿਰਾਂ ਹੋਰ ਸ਼ੁਰੂ ਹੋ ਜਾਣਗੀਆਂ ਕਰਦੇ ਆ ਇਹ ਮੈਂ ਐਸੀ ਕਿਹਾ ਹੋਇਆ ਜਿਹੜੇ ਪਿੰਡਾਂ ਵਿੱਚ ਦੀ ਖਾਸ ਤੌਰ ਤੇ ਨਹਿਰਾਂ ਨਿਕਲਦੀਆਂ ਨਾ ਉਹਨਾਂ ਨੇ ਪਾਣੀ ਨਹੀਂ ਦੇਖਿਆ ਕਦੇ ਨਹਿਰ ਦੇਖ ਨਹਿਰ ਕਾਦੇ ਵਾਸਤੇ ਬਣਾਈਏ ਵੀ ਪਾਣੀ ਲਗਾਉਣ ਵਾਸਤੇ ਬਣਾਈਏਗਾ ਵੀ ਉਹਨਾਂ ਦੇ ਪਿੰਡ ਨੂੰ ਤਾਂ ਪਾਣੀ ਮੋਗਾ ਮਿਲਣਾ ਚਾਹੀਦਾ ਨਾ ਸੋ ਅਸੀਂ ਬਹੁਤ ਸਾਰੇ ਪਿੰਡਾਂ 'ਚ ਕੀਤਾ ਵੀ ਹੈ ਤੇ ਜਿੰਨੇ ਵੀ ਨਹਿਰਾਂ ਵਾਲੇ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਵੀ ਕੁਇਰ ਹੋਈ ਹੈ ਨਹਿਰਾਂ ਵੇੜੇ ਤੇ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਜੀ ਮੈਂ ਬੱਬਨਪੁਰਬ ਸਾਡੇ ਧੂਰੀ ਹਲਕੇ 'ਚ ਪੈਂਦਾ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਸੀ ਜੀ ਉੱਥੇ ਕਰਾਇਆ ਹੋਰ ਵੀ ਬਹੁਤ ਸਾਰੇ ਪਿੰਡ ਨੇ ਜਿਹੜੇ ਜਿੱਦੋਂ ਨਹਿਰ ਲੰਘਦੀ ਹੈ ਪਰ ਪਾਣੀ ਹੈ ਕਾਦੇ ਵਾਸਤੇ ਪਨੈਰ ਨੂੰ ਗਾਹ ਕਹਾ ਕਿਥੇ ਤੱਕ ਜਾਣਾ ਸੋ ਜਿੰਨਾ ਉਹਨਾਂ ਨੂੰ ਚਾਹੀਦਾ ਉਹਨਾਂ ਨੂੰ ਕੋਟਾ ਉਹ ਦੇਈ ਜਾਂਦੇ ਆ ਆਪਾਂ ਕੋਈ ਰੱਖਦੇ ਨਹੀਂ ਕਿਸੇ ਦਾ ਪਰ ਇਹਨੂੰ ਪੁਨਰਗਠਨ ਕਰਕੇ ਇਹਨੂੰ ਦੁਬਾਰਾ ਕਰੋ ਮੈਂ ਹੁਣ ਨੀਤੀਯੋਗ ਦੇ ਵਿੱਚ ਇਹ ਰੱਖੂਗਾ ਆਪਣਾ ਪੱਖ ਜਿਹੜਾ ਪੰਜਾਬ ਦਾ ਪੂਰੇ ਜੋਰ ਸ਼ੋਰ ਨਾਲ ਪੂਰੇ ਅੰਕੜਿਆਂ ਨਾਲ ਮੈਂ ਰੱਖੂਗਾ ਤਿਆਰੀ ਕਰਕੇ ਜਾਵਾਂਗੇ ਤੇ ਤਾਂ ਕਿ ਅਗਲੀਆਂ ਨੀਤੀਆਂ ਦੇ ਵਿੱਚ ਸਾਡੇ ਪੰਜਾਬ ਦਾ ਕੋਈ ਸਪੈਸ਼ਲ ਪੈਕੇਜ ਜਾ ਪੰਜਾਬ ਨਾਲ ਸੰਬੰਧਿਤ ਕੋਈ ਇਸ ਤਰ੍ਹਾਂ ਦੇ ਫੈਸਲੇ ਹੋਣ ਕਿ ਸਾਨੂੰ ਥੋੜਾ ਜਿਹਾ ਸਪੈਸ਼ਲ ਰੱਖਿਆ ਜਾਵੇ ਕਿਉਂਕਿ ਹਜੇ ਵੀ 40% ਫੂਡ ਬਾਲ ਚ ਅਸੀਂ ਦਿੰਨੇ ਆ ਹਜੇ ਵੀ 90% ਕੁਰਬਾਨੀਆਂ ਲੈ ਕੇ ਦੇਸ਼ ਦੀ ਆਜ਼ਾਦੀ ਵਾਸਤੇ ਅਸੀਂ ਫੇਰ ਖੜੇ ਆਂ ਬਾਰਡਰਾਂ ਤੇ ਆਜ਼ਾਦੀ ਬਚਾਉਣ ਵਾਸਤੇ ਵੀ ਅਸੀਂ ਖੜੇ ਆਂ ਸੋ ਕਿਸੇ ਪਾਸੇ ਤੋਂ ਠੰਡੀ ਹਵਾ ਦਾ ਬੁੱਲਾ ਦਿਓ ਸਾਨੂੰ ਬਿਲਕੁਲ ਪੰਜਾਬ ਦੇ ਹੱਕਾਂ ਦੀ ਰਾਖੀ ਕਰਾਂਗੇ ਤੁਹਾਡਾ ਪਿਆਰ ਤੇ ਤੁਹਾਡਾ ਜਿਹੜਾ ਆਸ਼ੀਰਵਾਦ ਐ ਦੁਆਵਾਂ ਨੇ ਉਹ ਮੈਨੂੰ ਥੱਕਣ ਅੱਕਣ ਨਹੀਂ ਦਿੰਦੀਆਂ ਜਿੰਨੀਆਂ ਮਾਵਾ ਪੈਣਾ ਆਈਆਂ ਨੇ ਕਹਿੰਦੇ ਮਾਵਾ ਦੀਆਂ ਪੈਣਾ ਦੀਆਂ ਦੁਆਵਾਂ ਮਾਵਾ ਦਾ ਆਸ਼ੀਰਵਾਦ ਜੇ ਕਿਤੇ ਮਿਲ ਜੇ ਬੰਦਾ ਕੋਈ ਮੈਦਾਨ ਜਿਹੜਾ ਉਹ ਹਰਦਾ ਨਹੀਂ ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਇਹ ਆਵਾਜ਼ ਇੱਥੋਂ ਬਾਇਆ ਸਤਲੋਜ ਨਾ ਉਹ ਹਰਿਆਣੇ ਤੱਕ ਜਾਵੇ ਕਿ ਭਾਈ ਮੈਂ ਉੱਥੋਂ ਆਇਆ ਉੱਥੇ ਤਾਂ ਨਾ ਜਾਏ ਉਹ ਭਾਵੇਂ ਠੀਕ ਹੈ ਨਾ ਕਿਉਂਕਿ ਇੱਥੋਂ ਪਾਣੀ ਹੁਣ ਹਰਿਆਣੇ ਨੂੰ ਜਾਣ ਲੱਗੂਗਾ ਨਾ ਅੱਜ ਤੋਂ ਤੇ ਇੱਥੇ ਪਾਣੀ ਰਹੀ ਮੈਸੇਜ ਪਹੁੰਚਾ ਦਈਏ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਆਰਾਮ ਨਾ ਜਾਇਓ ਹੌਲੀ ਜਾਇਓ ਬੱਚੇ ਵੀ ਨੇ ਮਾਵਾ ਪੈਣਾ ਵੀ ਨੇ ਤੁਹਾਡੇ ਆਉਣ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਜਿੰਦਾਬਾਦ ਰਹੋ ਆਬਾਦ ਰਹੋ ਤਰੱਕੀਆਂ ਕਰੋ ਜਿਉਂਦੇ ਬਸਦੇ ਰਹੋ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਜੀ ਸਾਰਿਆਂ ਨੂੰ ਬਹੁਤ-ਬਹੁਤ ਅੱਜ ਦੀਆਂ ਵਧਾਈਆਂ ਵੀ ਤੁਸੀਂ ਜਿਨ੍ਹਾਂ ਨੇ ਸਾਥ ਦਿੱਤਾ ਕੱਲੇ-ਕੱਲੇ ਬੰਦੇ ਨੇ ਮਾਵਾਂ ਪੈਣਾ ਵੀ ਇੱਥੇ ਨੇਰੇ ਸਵੇਰੇ ਵੀ ਬੈਠੇ ਰਹੀਆਂ ਮੰਜੇ ਢਾ ਕੇ ਲੋਹੰਡ ਖੱਡ ਤੇ ਵੀ ਉੱਥੇ ਬੈਠੀਆਂ ਰਹੀਆਂ ਮੰਜੇ ਢਾ ਕੇ ਹਾਲਾਂਕਿ ਕੀੜੇ ਕੰਡੇ ਦਾ ਮੌਸਮ ਸੀ ਫਿਰ ਅਸੀਂ ਕਿਹਾ ਵੀ ਟਰਾਲੀਆਂ ਦੇ ਵਿੱਚ ਪ੍ਰੈ ਅਰੇਂਜ ਕਰ ਦਿੰਦੇ ਆ ਕਈ ਵਾਰੀ ਸੋ ਪਰ ਫਿਰ ਵੀ ਉਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ ਤੁਹਾਡਾ ਬਹੁਤ-ਬਹੁਤ ਦਿਲ ਦੀਆਂ ਘeraiਆਂ ਜੋ ਧੰਨਵਾਦ ਜੀ ਬਹੁਤ-ਬਹੁਤ ਧੰਨਵਾਦ ਸਰ